ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਉਹਨਾਂ ਦੇ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦਾ ਹਾਂ। ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਨੇ ਅਮਨ ਜੱਸੀ ਜੀ ਔਰ ਸਾਰੇ ਬੱਚਿਆਂ ਦੇ। ਮੈਂ ਚੰਨੀ ਸਾਹਿਬ ਨੂੰ ਕਹਾਂਗਾ, ਸਾਰੇ ਬੱਚੇ ਆਓ ਵੀ, ਆਓ, ਅੱਗੇ ਆ ਜਾਓ ਸਾਰੇ ਜਣੇ, ਆ ਜਾਓ, ਆ ਜਾਓ, ਆ ਜਾਓ, ਆਓ, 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 ਇੱਕ ਇੱਕ ਫੋਟੋ ਕਰਾ ਲੈ। ਔਰ ਉਹ ਅਵਾਰਡ ਬਾਰੇ ਸ਼ਾਇਦ ਤੁਸੀਂ ਸਾਰੇ ਜਣੇ ਜਾਣਦੇ ਹੀ ਹੋਵੋਗੇ। ਇਹ ਅਵਾਰਡ ਉਹਨਾਂ ਬੰਦਿਆਂ ਨੂੰ ਦਿੱਤਾ ਜਾਂਦਾ ਹੈ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ
ਔਰ ਮੈਂ ਆਸ਼ਾ ਰੱਖਦਾ ਕਿ ਜਿਸ ਮਤਲਬ ਲਈ ਤੁਸੀਂ ਆਏ ਹੋ ਜਾਂ ਜਿਹੜਾ ਮਤਲਬ ਅਸੀਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਚਾਹੁੰਦੇ ਆ, ਔਰ ਉਹ ਸ਼ਾਇਦ ਤੁਸੀਂ ਉਹ ਪੂਰਾ ਕਰਕੇ ਜਾਓਗੇ ਜਾਂ ਪੂਰਾ
ਦੇ ਕੇ ਮੈਂਬਰ ਪਾਰਲੀਮੈਂਟ ਬਣਾਇਆ। ਸਟੇਜ ਤੇ ਵਿਰਾਜਮਾਨ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਥੰਮ।
ਸਾਡੇ ਜਲੰਧਰ ਨਾਰਥ ਦੇ ਬਲਾਕ ਦੇ ਪ੍ਰੈਜ਼ੀਡੈਂਟ।
ਜਿਹੜਾ ਪਰਲਾ ਦੂਸਰਾ ਫਾਟਕ ਹੈ, ਉਹਦੇ ਪੈਸੇ ਤਾਂ ਜਦੋਂ ਬਾਬਾ ਜੀ ਸਰਕਾਰ ਵਿੱਚ ਸੀ, ਅਸੀਂ ਸਰਕਾਰ 'ਚ ਸੀ, ਅਸੀਂ ਪੰਦਰਾਂ ਕਰੋੜ ਰੁਪਏ ਜਮ੍ਹਾਂ ਕਰਾਤਾ ਸੀ।
ਇਹ ਸਮੱਸਿਆ ਬੜੀ ਦੇਰ ਦੀ ਆ। ਬਹੁਤ ਸਾਰੇ ਪਹਿਲਾਂ ਐਮਪੀ ਵੀ ਆਏ ਆ, ਉਹਨਾਂ ਨੂੰ ਕਿਹਾ ਸੀਗਾ ਔਰ ਜਦੋਂ ਪਹਿਲਾਂ ਇਨਕੁਆਰੀਆਂ ਹੋਈਆਂ, ਕਈ ਕਹਿੰਦੇ ਸੀ ਵੀ ਇੱਥੇ ਨਹੀਂ ਬਣ ਸਕਦਾ, ਕਈ ਕਹਿੰਦੇ ਬਣ ਸਕਦਾ, ਲੇਕਿਨ ਅੱਜ ਇਹਨਾਂ ਨੇ ਫੈਸਲਾ ਕਰ ਲਿਆ ਵੀ ਉਹਨਾਂ ਨੇ ਕਹਿ ਦਿੱਤਾ ਸੀ ਕਿ ਕੋਈ ਨਹੀਂ, ਇੰਜੀਨੀਅਰ ਭੇਜਤੇ ਆ, ਤੁਹਾਡਾ ਬਣ ਜਾਏਗਾ।
ਜਿਹੜੀ ਮੀਟਿੰਗ ਕੀਤੀ, ਉਹਦੇ ਬਾਰੇ ਦੱਸੋ।
ਅੱਜ ਸਾਡੇ ਰਾਮਨਗਰ ਦੇ ਵਿੱਚ ਸਾਡੇ ਜਲੰਧਰ ਦੇ ਮੈਂਬਰ ਪਾਰਲੀਮੈਂਟ ਔਰ ਸੰਸਦ ਰਤਨ ਸ਼੍ਰੀ ਚਰਨਜੀਤ ਸਿੰਘ ਚੰਨੀ ਔਰ ਜਲੰਧਰ ਨਾਰਥ ਦੇ ਯੁਵਾ ਨੇਤਾ ਔਰ ਸਾਡੇ ਹਲਕੇ ਦੇ ਐਮਐਲਏ ਸ਼੍ਰੀ ਬਾਵਾ ਹੈਨਰੀ ਜੀ ਸਾਡੇ ਰਾਮਨਗਰ ਵਿਖੇ ਉਚੇਚੇ ਤੌਰ ਤੇ ਪਹੁੰਚੇ। ਅੱਜ ਇਹ ਜਿਹੜੇ ਹੜ੍ਹਾਂ ਦੇ ਦਿਨਾਂ ਦੇ ਵਿੱਚ, ਹਾਲਾਂਕਿ ਇੱਥੇ ਪ- ਰਾਮਨਗਰ ਦੇ ਵਿੱਚ ਕੋਈ ਹੜ੍ਹ ਨਹੀਂ ਆਇਆ, ਸਿਰਫ ਉਹ ਇੱਕ ਹੜ੍ਹ ਵਾਲੀ ਪੋਜੀਸ਼ਨ ਸੀਗੀ ਜਿਹੜੀ ਕਿ ਸਿਰਫ ਬਰਸਾਤੀ ਪਾਣੀ ਦੇ ਨਾਲ ਹੀ ਹੋਈ ਸੀਗੀ। ਅਗਰ ਇਹ ਸਰਕਾਰ ਨੇ ਇਹ ਪਹਿਲਾਂ ਇਹਦੇ ਗਟਰਾਂ ਦੀ ਸਫਾਈ ਕੀਤੀ ਹੁੰਦੀ ਤੇ ਹੋ ਸਕਦਾ ਸਾਨੂੰ ਇਹਨਾਂ ਮੁਸੀਬਤਾਂ ਦੇ ਨਾਲ ਨਾ ਝੇਲਣਾ ਪੈਂਦਾ। ਲੋਕਾਂ ਦਾ ਸਮਾਨ ਭਿੱਜ ਗਿਆ, ਲੋਕਾਂ ਦੇ ਕੋਠੇ ਡਿੱਗ ਪਏ। ਔਰ ਇਹ ਇਕੱਲੀ ਵੀਡੀਓ ਪਾਉਣ ਦੇ ਨਾਲ ਕੰਮ ਨਹੀਂ ਹੁੰਦਾ ਕਿ ਮੈਂ ਉੱਥੋਂ ਸੁਪਰ ਸੈਕਸ਼ਨ ਮਸ਼ੀਨ ਲਗਾਤੀ ਆ। ਸੁਪਰ ਸੈਕਸ਼ਨ ਮਸ਼ੀਨ ਜਿਹੜੀ ਹੈ, ਉਹ ਲਗਾਉਣ ਦੇ ਨਾਲ ਗੱਲ ਨਹੀਂ ਬਣਦੀ ਜਿੰਨੇ ਚਿਰ ਗਟਰ ਨਹੀਂ ਸਾਫ਼ ਹੁੰਦੇ। ਤੋ ਇਹ ਇਹ ਮ- ਸਮ- ਸਮੱਸਿਆ ਜਿਹੜੀ ਹੈ ਸਾਡੀ ਬੜੀ ਜ਼ਬਰਦਸਤ ਸਮੱਸਿਆ ਹੈ। ਔਰ ਸਾਨੂੰ ਚੰਨੀ ਸਾਹਿਬ ਔਰ ਸਾਡੇ ਐਮਐਲਏ ਇਹ ਵੀ ਕਹਿ ਗਏ ਨੇ ਕਿ ਜੇ ਤੁਹਾਡਾ ਰੇਲਵੇ ਦਾ ਪ੍ਰੋਜੈਕਟ ਸ਼ੁਰੂ ਹੁੰਦਾ ਤੇ ਤੁਹਾਡੀ ਇਹ ਵੀ ਮੁਸੀਬਤ ਨੂੰ ਹੱਲ ਕਰ ਦਿੱਤਾ ਜਾਊਗਾ ਔਰ ਇਹਦੇ ਨਾਲ ਹੀ ਅਸੀਂ ਸੀਵਰੇਜ ਦਾ ਜਿਹੜਾ ਪਾਈਪ ਹੈ ਉਹ ਵੀ ਪਵਾ
ਨਿਯੁਕਤੀਆਂ ਵੀ ਕੀਤੀਆਂ ਨਵੀਆਂ ਅੱਜ?
ਅੱਜ ਕੋਈ ਇੱਕ ਨਿਯੁਕਤੀ ਨਹੀਂ ਅੱਜ ਮੇਰਾ ਖਿਆਲ ਕੋਈ ਹੋਈ।
ਕੋਈ ਜਨਰੇਸ਼ਨ ਕੋਈ ਤੁਹਾਡੀ ਪਾਰਟੀ ਚ ਆਈ ਹੋਵੇ ਕੋਈ?
ਹਾਂ, ਉਹ ਹੀ ਅੱਜ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇ ਕਿਤੇ ਸਾਡੀ ਸਤਾਈ ਦੇ ਵਿੱਚ ਸਰਕਾਰ ਬਣ ਜਾਂਦੀ ਆ ਔਰ ਆ ਜਿਹੜੀਆਂ ਅੱਜ ਪ- ਚੰਨੀ ਸਾਹਿਬ ਨੇ ਆਪ ਉੱਪਰ ਐ ਧਿਆਨ ਮਾਰ ਕੇ ਦੇਖਿਆ ਕਿ ਇੱਥੇ ਸਾਡੇ ਜਾਲ ਵਿਛਿਆ ਹੋਇਆ ਹੈ ਤਾਰਾਂ ਦਾ, ਔਰ ਜਦੋਂ ਸਤਾਈ ਦੇ ਵਿੱਚ ਸਰਕਾਰ ਬਣਦੀ ਹੈ, ਤਾਰਾਂ ਜਿਹੜੀਆਂ ਇਹ ਵੀ ਸਮੱਸਿਆ ਹੱਲ ਕਰ ਦਿੱਤੀ, ਜਿਹਨੂੰ ਅੰਡਰਗਰਾਉਂਡ ਕਰ ਦਿੱਤਾ ਜਾਊਗਾ।
ਪ੍ਰਧਾਨ ਜੀ, ਸਵਾਲ ਮੈਂ ਕਰ ਰਿਹਾ ਵੀ ਜਿਹੜੇ ਕੋਈ ਨੌਜਵਾਨ ਕੋਈ ਦੂਸਰੀ ਪਾਰਟੀ ਚੋਂ ਬਦਲ ਕੇ ਤੁਹਾਡੇ ਵਾਲੇ ਪਾਸੇ
ਹਾਂ, ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਕੋਲ ਬੀਜੇਪੀ ਦੇ, ਭਾਰਤੀ ਜਨਤਾ ਪਾਰਟੀ ਦੇ ਇੱਕ ਇਹਨਾਂ ਦੇ ਮੰਡਲ ਪ੍ਰਧਾਨ ਔਰ ਮੇਰੇ ਬਹੁਤ ਹੀ ਅਜ਼ੀਜ਼ ਮੇਰੇ ਛੋਟੇ ਬੱਚੇ ਅ, ਜ- ਅਮਨ ਜੱਸੀ ਜੀ, ਉਹਨਾਂ ਦੇ ਪਿਤਾ ਜੀ ਅਸ਼ੋਕ ਜੀ ਔਰ ਰਾਜਕੁਮਾਰ ਬਿਰਦੀ ਜੀ, ਇਹ ਆਪਣੇ ਬਹੁਤ ਸਾਰੇ ਸਾਥੀਆਂ ਦੇ ਨਾਲ ਬੀਜੇਪੀ ਨੂੰ ਛੱਡ ਕੇ ਅੱਜ ਬਾਬਾ ਸਾਹਿਬ ਔਰ ਚੰਨੀ ਸਾਹਿਬ ਦੀ ਰਹਿਨਮਾਈ ਦੇ ਵਿੱਚ ਉਹਨਾਂ ਦੀ ਛਤਰ ਛਾਇਆ ਥੱਲੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ, ਮੈਂ ਇਹਨਾਂ ਨੂੰ ਆਇਆਂ ਨੂੰ welcome ਕਹਿੰਦਾ ਔਰ ਇਸ ਪਾਰਟੀ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਇਹਨਾਂ ਦਾ ਸਵਾਗਤ ਕਰਦਾ।
ਠੀਕ।